ਮੇਰਾ ਨਾਮ ਪ੍ਰੇਸੀ ਸਿੰਘ ਜੀ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਹੋ ਤਰਨਤਾਰ ਰੋਡ ਦੇ ਪਾਜੀ ਤੇ ਪਾਜੀ ਇਹ ਤੇ ਸੜਕ ਉੱਤੇ ਜਿਹੜਾ ਹਾਸਾ ਆ ਕਿ ਕਾਰਨ ਕੀ ਲੱਗਦਾ ਪਾਜੀ ਅਸੀਂ ਹਸਪੀਟਲ ਦੇ ਅੰਦਰ ਹੈ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਹੈਗੇ ਨੇ ਅਸੀਂ ਰੂਮ ਦੇਗੇ ਸਾਹਮਣਾ ਰੂਮ ਸ ਹੈਗਾ ਅਸੀਂ ਤੇ ਗੱਡੀ ਸਾਡੀ ਬਿਲਕੁਲ ਬਿਲਕੁਲ ਸਾਹਮਣੇ ਲੱਗੀ ਹੈ ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਆ ਹੈ दारू ਪੀ ਕੇ ਆਂਦੇ ਆ ਉਹ ਕੋਈ ਕੰਟਰੋਲ ਨਹੀਂ ਹੋ ਰਿਹਾ ਗੱਡੀ ਚ ਸੱਜਾ ਲਾ ਰਿਹਾ ਹੈ ਸਾਰੇ ਪਿੱਛੇ ਬੰਦੇ ਦਸਦੇ ਪਏ ਨੇ ਇੱਕ ਬੜੀ ਮੁਸ਼ਕਲ ਆ ਰਹੀ ਹੈ ਸਾਡੀ ਸਾਈਡ ਤੇ ਗੱਡੀ ਲੱਗੀ ਹੈ ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ ਜੇ ਦੇਖੋ ਘਰ ਘਰ ਵੀ ਸੇਫ ਨਹੀਂ ਗਏ ਘਰ ਦੇ ਅੰਦਰ ਤੱਕ ਗੇਟ ਦੇ ਅੰਦਰ ਗੱਡੀ ਆਟੋ ਲੈ ਕੇ ਵੜ ਗਿਆ ਗੱਡੀ ਦੇ ਹਾਲਾਤ ਹੀ ਵਿਖਰੇ ਆ ਕਿੰਨੇ ਹਾਂਜੀ ਪੋਣਾ ਘੰਟਾ ਘੰਟਾ ਲੱਗ ਗਿਆ ਉਹਨੂੰ ਬਾਹਰ ਕਢਦੇ ਕਰਦੇ ਤੇ ਬਲੇ ਪੂਰੀ ਪਬਲਿਕ ਨੇ ਗੱਡੀਆਂ ਸਭ ਕੁਝ ਕੀਤਾ ਤੇ ਇਹਨਾਂ ਨੇ ਮਾਰ ਨੂੰ ਫੋਨ ਕੀਤਾ ਮਾਰ ਨੂੰ ਤਾਂ ਕੋਈ ਸਿਸਟਮ ਪਰ ਸਮਝ ਨਹੀਂ ਲੱਗੀ ਕੌਣ ਆ ਕੌਣ ਨਹੀਂ ਹੈ ਜੋ ਹਨ ਲੱਬਿਆ ਬਕੀਤਾ ਹੁਣ ਗੱਡੀ ਇੱਥੇ ਲੱਗੀ ਹੈ ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ ਸਭ ਗੱਡੀ ਵਿੱਚ ਕਿੰਨੇ ਜਾਨੇ ਸੀ ਸਵਾਲ ਕੱਲਾ ਹੀ ਬੰਦਾਗਾ ਸੀ ਅੱਛਾ ਜੀ ਤੇ ਸੜਕ ਦੇ ਉੱਤੇ ਖਲੋਤੀਆਂ ਗੱਡੀਆਂ ਦੇ ਵਿੱਚ ਵੱਜਦਾ ਆਇਆ ਖਲੋਤੀ ਗੱਡੀ ਵੱਜਦਾ ਹੈ ਭਾਜੀ ਇਹਦੇ ਇੱਕ ਬਰਾਬ ਦਾ ਸ਼ੁਕਰ ਹੈ ਜੀ ਇੱਕ ਸਕੂਟਰ ਵਾਲਾਗਾ ਸੀ ਉਨੀ ਸਾਈਡ ਵੱਜੀ ਹੈ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾਰਿਆ ਨਹੀਂ ਤੇ ਉਹਨੂੰ ਵੀ ਔੜ ਜਾਣਾ ਸੀ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਬਾਬਾ ਜੀ ਕਿਰਪਾ ਰਹੀ ਤੇ ਡਰਾਈਵਰ ਦੀ ਕੰਡੀਸ਼ਨ ਇਸ ਤਰ੍ਹਾਂ ਡਰਾਈਵਰ ਦੀ ਜਿਹੜੇ ਭਾਈ ਬਿਲਕੁਲ ਉਹਨੂੰ ਦੇਖੋ ਜਿਹਦੀਆਂ ਲੱਤਾਂ ਆਰਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ ਤੇ ਦੇਖੋ ਦੀ ਆਪੇ ਹਿਸਾਬ ਲਓ ਕਿੰਨੀ दारू ਪੀਤੀ ਹੋਗੀ ਸਾਰੀਆਂ ਵੀਡੀਓ ਬਣੀਆਂ ਸਭ ਕੁਝ ਬਣਿਆ ਜੀ ਪੁਲਿਸ ਪਹੁੰਚੀ ਮੱਥੇ ਪੁਲਿਸ ਉਹਨੂੰ ਕਲੇਮ ਕੀਤੀ 112 ਤੇ ਫਿਰ ਆਏ ਨੇ ਫਿਰ ਉਹ ਸੂਰੀਆ ਸੂਰੀਆ ਲੈ ਕੇ ਆਏ ਜੀ ਮੰਗ ਕੀ ਕਰਦੇ ਭਾਈ ਸਾਡਾ ਸਾਡੀ ਗੱਡੀ ਠੀਕ ਹੋ ਜਾ ਤੇ ਬੜੀ ਮਿਹਰਬਾਨੀ ਆ ਜੀ ਜੀ ਸਰ ਇਹ ਜਿਹੜਾ ਹਾਸਾ ਆ ਕਿਹੜੀ ਜਗ੍ਹਾ ਤੇ ਹੋਇਆ ਜੀ ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਜੀ ਹਾਂਜੀ ਕੀ ਗੱਲ ਕੀ ਹੋਈ ਗੱਲ ਸਾਨੂੰ ਤਹੀਂ ਉਸ ਵੇਲੇ ਆ ਗਏ ਆ ਤੇ ਦੇਖਿਆ ਤੇ ਡਰਾਈਵਰ ਵਿੱਚ ਫਸਿਆ ਹੈਗਾ ਬੜੀ ਬੁਰੀ ਤਰ੍ਹਾਂ ਉਹਨੂੰ ਬੜੀ ਯਦੋ ਯਾਦ ਨਾ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ ਤੇ ਸਰ ਖਾਸਾ ਕਿਹੜੀ ਕਰਨ ਆਇਆ ਕਹਿੰਦੇ ਉਹਨੇ ਡਰਾਈਵਰ ਨੇ ਸ਼ਰਾਬ ਪੀ ਰਹੀ ਸੀ ਡ੍ਰਿੰਕ ਐਂਡ ਡਰਾਈਵ ਪਾਈ ਤਾਂ ਰਾਤ ਦਾ ਅਰੇਂਜਮੈਂਟ ਕਰਨ ਗਏ ਆ ਜੀ ਛੇਤੀ ਛੇਤੀ ਬੰਦਾ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਉਹਦੀ ਜਾਨ ਬਚਾਈ ਜਾਵੇ ਇਹਨੇ ਅਸਲੀ ਨਹੀਂ ਪਤਾ ਲੱਗਾ ਵੀ ਉਹਨੇ ਡ੍ਰਿੰਕ ਕੀਤੀ ਜਾਂ ਕੀ ਹਿਸਾਬ ਤਾਂ ਪੱਕਾ ਨਹੀਂ ਇਹ ਕਲੀਅਰ ਆ ਅਸੀਂ ਤਾਂ ਰਾਡ ਲੈਣ ਚੱਲ ਗਏ ਆ ਵੀ ਬੰਦੇ ਦੀ ਜਾਨ ਬਚਾਉਣੀ ਹੈ ਹਾਂਜੀ ਗੱਲ ਤੇ ਇਦਾਂ ਹੀ ਹੈ ਫਾਸਟ ਹੀਗਾ ਉਹ ਮਤਲਬ ਉਹਦੇ ਕੰਟਰੋਲ 'ਚ ਨਹੀਂ ਗੱਡੀ ਜੇ ਸਾਨੂੰ ਐਕਸੀਡੈਂਟ ਹੋਇਆ ਨਾ ਉਹਦੇ ਆਪਣੇ ਕੰਟਰੋਲ 'ਚ ਗੱਡੀ ਨਹੀਂ ਹੈਗੀ ਜਿਆਦਾ ਇਹ ਸੱਟਾ ਉਹਦੇ ਨਹੀਂ ਬਾਕੀ ਤਾਂ ਮਹਾਰਾਜ ਨੇ ਚਲੋ ਕਿਰਪਾ ਕੀਤੀ ਅਸੀਂ ਕੰਟਰੋਲ ਕਰ ਲਿਆ ਆਣ ਕੇ ਵੀ ਜਾਮ ਜੂਮ ਨਹੀਂ ਲੱਗਣ ਦਿੱਤਾ ਤੇ ਬਾਕੀ ਲੋਕਾਂ ਦੀ ਪਬਲਿਕ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਐ ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਛੇਤੀ ਬਾਹਰ ਕੱਢਿਆ ਗਿਆ। ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ? ਹੁਣ ਜੋ ਕਾਰਵਾਈ ਬੰਦੀ ਆ ਜਾ ਕੇ ਪਤਾ ਕਰਨੇ ਆ ਜਾ ਕੇ ਸਾਰਾ ਕੁਝ ਵੇਖ ਕੇ ਜੋ ਉਹਦੇ ਖਿਲਾਫ ਕਾਰਵਾਈ ਉਹ ਕੀਤੀ ਜਾਊਗੀ। ਕੋਈ ਗੱਡੀਆਂ ਹੋਰ ਕਿਸੇ ਨੂੰ ਨੁਕਸਾਨ ਪਹੁੰਚਿਆ ਇਹ ਗੱਡੀ ਨੇ ਪਹੁੰਚਾਇਆ? ਇੱਕ ਸ਼ਿਫਟ ਗੱਡੀ ਆ ਉਹਦੇ ਵਿੱਚ ਗੱਡੀ ਵੱਜੀ ਆ। ਉਹ ਅਜੇ ਕਰਨ ਲੱਗੇ ਆ ਕਲੀਅਰ ਅਸੀਂ ਤਾਂ ਰਾਡ ਦੇ ਚੱਕਰਾਂ 'ਚ ਪੈ ਗਿਆਂ ਵੀ ਰਾਡ ਲੈ ਕੇ ਬੰਦਾ ਕੱਢਿਆ ਅਸੀਂ ਤੇ ਪਤ ਵਿਖਣੀ ਗੱਡੀ ਅਜੇ ਵੇਖੀ। ਬਹੁਤ ਟਾਈਮ ਲੱਗਾ ਬੰਦੇ ਨੂੰ ਬਾਹਰ ਕੱਢਣੇ। 15 ਮਿੰਟ ਲੱਗ ਹੀ ਗਏ ਪੌਣਾ ਘੰਟਾ ਪੌਣਾ ਘੰਟਾ ਲੱਗ ਗਿਆ ਕੋਈ ਬੰਦਾ ਫਸਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਹੈ ਨਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੰਢੇ ਬਹੁਤ ਜ਼ਿਆਦਾ ਬੰਦੇ ਫਸ ਗਿਆ ਸਾਰੇ ਵਿੱਚ ਠੀਕ ਤੁਹਾਨੂੰ ਕੱਢਣ ਲਈ ਬੜੀ ਜਦੋ ਜਿਆਦ ਕੀਤੀ ਪਬਲਿਕ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਠੀਕ ਹੈ ਜੀ ਮੇਰਾ ਨਾਮ ਹਰਪ੍ਰੀਤ ਸਿੰਘ ਜੀ ਹਾਂ ਜੀ ਕਿੱਥੋਂ ਦੇ ਰਹਿਣ ਵਾਲੇ ਸੀ ਤਰਨਤਾਰ ਰੋਡ ਦੇ ਭਾਜੀ ਤੇ ਭਾਜੀ ਇਹ ਫਿਰ ਸੜਕ ਦੇ ਉੱਤੇ ਜਿਹੜਾ ਹਾਸਾ ਹੈ ਕਿ ਕੰਮ ਨਹੀਂ ਚੱਲਦਾ ਭਾਜੀ ਅਸੀਂ ਹਸਪੀਟਲ ਦੇ ਅੰਦਰ ਹੈ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਹੈਗੇ ਨੇ ਅਈ ਰੂਮ ਦੇਗੇ ਸਾਹਮਣਾ ਰੂਮ ਸੇਗਾ ਸੀ ਤੇ ਗੱਡੀ ਸਾਡੇ ਬਿਲਕੁਲ ਸਾਹਮਣੇ ਲੱਗੀ ਹੈ ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਆਇਆ ਹੈ दारू ਪੀ ਕੇ ਆਂਦੇ ਆ ਉਹ ਕੋਈ ਕੰਟਰੋਲ ਨਹੀਂ ਹੋ ਰਿਹਾ ਗੱਡੀ ਜਿੱਸਾ ਚਲਾ ਰਿਹਾ ਹੈ ਸਾਰੇ ਪਿੱਛੇ ਬੰਦੇ ਦਸਦੇ ਪਏ ਨੇ ਕਿ ਬੜੀ ਮੁਸ਼ਕਲ ਆ ਰਿਹਾ ਹੈ ਸਾਡੀ ਸਾਈਡ ਤੇ ਗੱਡੀ ਲੱਗੀ ਹੈ ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ ਜੇ ਦੇਖੋ ਘਰ ਘਰ ਵੀ ਸੇਫ ਨਹੀਂ ਗਏ ਘਰ ਦੇ ਅੰਦਰ ਤੱਕ ਗੇਟ ਦੇ ਅੰਦਰ ਗੱਡੀ ਆਟੋ ਲੈ ਕੇ ਵੜ ਗਿਆ ਹੈ ਆਪ ਹੀ ਵਿਕਰੇ ਆ ਕਿੰਨੇ ਹਾਂਜੀ ਪੋਣਾ ਘੰਟਾ ਘੰਟਾ ਲੱਗ ਗਿਆ ਉਹਨੂੰ ਬਾਹਰ ਕੱਢਦੇ ਕਰਦੇ ਤੇ ਮਨ ਪੂਰੀ ਪਬਲਿਕ ਨੇ ਕੱਢਿਆ ਸਭ ਕੁਝ ਕੀਤਾ ਤੇ ਇਹਨਾਂ ਨੇ ਮਾਰ ਨੂੰ ਫੋਨ ਕੀਤਾ ਮਾਰ ਨੂੰ ਤਾਂ ਕੋਈ ਸਿਸਟਮ ਸਮਝਣ ਲੱਗੀ ਕੌਣ ਆ ਕੌਣ ਨਹੀਂ ਹੈ ਜੋ ਉਹਨੂੰ ਲੱਭਿਆ ਬਕੀਤਾ ਹੁਣ ਗੱਡੀ ਇੱਥੇ ਲੱਗੀ ਹੈ ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ ਸਕੂਲ ਗੱਡੀ ਵਿੱਚ ਕਿੰਨੇ ਜਾਨੇ ਸੀ ਸਵਾਰ ਕੱਲਾ ਹੀ ਬੰਦਾ ਕਾਹਿਰ ਸ਼ੁਕਰ ਤੇ ਸੜਕ ਦੇ ਉੱਤੇ ਖਲੋਤੀਆਂ ਗੱਡੀਆਂ ਦੇ ਵਿੱਚ ਵੱਜਦਾ ਹੈ ਖਲੋਤੀ ਗੱਡੀ ਵੱਜਦਾ ਹੈ ਭਾਜੀ ਇਹਦੇ ਇੱਕ ਬਰਾਬ ਦਾ ਸ਼ੁਕਰ ਹੈ ਜੀ ਇੱਕ ਸਕੂਟਰ ਵਾਲਾਗਾ ਸੀ ਉਰੀ ਸਾਈਡ ਬੱਜੀ ਹੈ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾ ਰਿਆ ਨਹੀਂ ਤੇ ਉਹਨੂੰ ਹੀ ਔੜ ਜਾਣਾ ਸੀ ਕਿਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਬਾਬਾ ਦੀ ਕਿਰਪਾ ਰਹੀ ਜੀ ਤੇ ਡਰਾਈਵਰ ਦੀ ਕੰਡੀਸ਼ਨ ਦੇ ਅਸਪਰ ਡਰਾਈਵਰ ਦੀ ਜੀ ਭਾਜੀ ਬਿਲਕੁਲ ਉਹਨੂੰ ਦੇਖੋ ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ ਤੇ ਦੇਖੋ ਦੀ ਆਪੇ ਹਿਸਾਬ ਲਾਓ ਕਿੰਨੀ ਦਾਰੂ ਪੀਤੀ ਹੋਗੀ ਸਾਰੀਆਂ ਵੀਡੀਓ ਬਣੀਆਂ ਸਭ ਕੁਝ ਬਣਿਆ ਹੈ ਪੁਲਿਸ ਪਹੁੰਚੀ ਮੱਥੇ ਪੁਲਿਸ ਪਰ ਸਰ ਜੀ ਸਰ ਜੀ ਲਾ ਕੇ ਆ ਜੀ ਮੰਗ ਕੀ ਕਰਦੇ ਭਾਈਆ ਤੁਹਾਡਾ ਸਾਡੀ ਗੱਡੀ ਠੀਕ ਹੋ ਜਾ ਤੇ ਬੜੀ ਮਿਹਰਬਾਨੀ ਆ ਜੀ